ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਮੇਲਿਆਂ ਤਿਉਹਾਰਾਂ ਦਾ ਦੇਸ਼ ਹੈ। ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਮੇਲਾ ਜ਼ਰੂਰ ਹੁੰਦਾ ਹੈ ਤੇ ਤਿਉਹਾਰ ਵੀ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਮਨਾਏ ਜਾਂਦੇ ਨੇ। ਪਰ ਜੇਕਰ ਅਜੋਕੇ ਸਮੇਂ ਦੇ ਵਿੱਚ ਹੋਣ ਵਾਲੇ ਮੇਲੇ ਅਤੇ ਮੇਲਿਆਂ ਦੇ ਵਿੱਚ ਹੋਣ ਵਾਲੀਆਂ ਖੇਡਾਂ ਦੀ ਗੱਲ ਕਰੀਏ ਤਾਂ ਇਹ ਬਹੁਤ ਸਾਰੇ ਖਤਰਨਾਕ ਰੂਪ ਵੀ ਲੈ ਚੁੱਕੀਆਂ ਨੇ ਤੇ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹਰ ਰੋਜ਼ ਹੁੰਦੀਆਂ ਨੇ, ਜਦੋਂ ਟਰੈਕਟਰ ਤੇ ਸਟੰਟ ਕਰਦੇ ਹੋਏ ਨੌਜਵਾਨ ਆਪਣੀ ਜਾਨ ਗਵਾ ਲੈਂਦੇ ਨੇ। ਪੰਜਾਬ ਦੇ ਵਿੱਚ ਵੀ ਅਨੇਕਾਂ ਮੇਲਿਆਂ ਤੇ ਅਜਿਹੀਆਂ ਘਟਨਾਵਾਂ ਹੋਈਆਂ ਜਦੋਂ ਨੌਜਵਾਨਾਂ ਨੇ ਸਟੰਟ ਕਰਦੇ ਹੋਏ ਉੱਥੇ ਮੇਲਾ ਦੇਖਣ ਆਏ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾ ਦਿੱਤੀ। ਤਾਂ ਕਈ ਵਾਰ ਇਹ ਨੌਜਵਾਨ ਇਕੱਲੇ ਵੀ ਸਟੰਟ ਕਰਦੇ ਹੋਏ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਚੁੱਕੇ ਹਨ ਅਤੇ ਹਰਿਆਣਾ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਹਾਲੇ ਇੱਕ ਨੌਜਵਾਨ ਦੀ ਮੌਤ ਟਰੈਕਟਰ ਤੇ ਸਟੰਟ ਕਰਨ ਕਰਕੇ ਹੋਈ ਹੈ। ਉੱਥੇ ਹੀ ਕਈ ਮੇਲਿਆਂ ਦੇ ਵਿੱਚ ਇਹਨਾਂ ਵੱਲੋਂ ਸਟੰਟ ਕੀਤੇ ਜਾਂਦੇ ਨੇ, ਜਿੱਥੇ ਕਿ ਜਦੋਂ ਸਾਈਡਾਂ ਤੇ ਖੜ੍ਹ ਕੇ ਇਹਨਾਂ ਨੂੰ ਲੋਕ ਦਰਸ਼ਕ ਦੇਖ ਰਹੇ ਹੁੰਦੇ ਨੇ ਤਾਂ ਉਹਨਾਂ ਦੀ ਜਾਨ ਤੇ ਵੀ ਵੱਡਾ ਖਤਰਾ ਬਣਿਆ ਰਹਿੰਦਾ। ਅਜਿਹੀ ਇੱਕ ਟਰੈਕਟਰ ਰੇਸ ਪਿੰਡ ਡਮੋਲੀ ਹੁਸ਼ਿਆਰਪੁਰ ਵਿਖੇ ਪੰਦਰਾਂ ਤਰੀਕ ਨੂੰ ਹੋਈ, ਪੰਦਰਾਂ ਜੂਨ ਨੂੰ ਹੋਈ, ਜਿੱਥੇ ਕਿ ਦੋ ਟਰੈਕਟਰਾਂ ਦੀ ਰੇਸ ਲੱਗ ਰਹੀ ਸੀ। ਤਾਂ ਰੇਸ ਲਗਾਉਂਦੇ ਹੋਏ ਇੱਕ ਟਰੈਕਟਰ ਦਾ ਅੱਗੇ ਲੰਘ ਗਿਆ, ਪਰ ਦੂਸਰਾ ਟਰੈਕਟਰ ਆਪਣਾ ਸੰਤੁਲਨ ਗਵਾ ਚੁੱਕਿਆ ਸੀ ਤੇ ਇਸ ਨੇ ਸੰਤੁਲਨ ਗਵਾਉਂਦੇ ਹੋਏ ਸਾਈਡ ਤੇ ਖੜ੍ਹੇ ਬਜ਼ੁਰਗ, ਜੋ ਬੱਚੇ, ਜੋ ਨੌਜਵਾਨ ਸਨ, ਉਹਨਾਂ ਵੱਲ ਰੁੱਖ ਕਰ ਲਿਆ ਤੇ ਉਹਨਾਂ ਤੇ ਜਾ ਕੇ ਚੜ੍ਹ ਗਿਆ। ਹਾਲਾਂਕਿ ਕਿੰਨਾ ਨੁਕਸਾਨ ਹੋਇਆ ਜਾਨੀ ਜਾਂ ਮਾਲੀ, ਇਸ ਬਾਰੇ ਅਜੇ ਸਟੀਕ ਜਾਣਕਾਰੀ ਤਾਂ ਨਹੀਂ ਮਿਲ ਸਕੀ, ਪਰ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਖੌਫ ਦਾ ਮਾਹੌਲ ਹੈ, ਸਦਮੇ ਦਾ ਮਾਹੌਲ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਦੀਆਂ ਖੇਡਾਂ ਕੀ ਜਾਰੀ ਰਹਿਣੀਆਂ ਚਾਹੀਦੀਆਂ ਨੇ ਜਾਂ ਫਿਰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਹੁਣ ਅਜਿਹੀਆਂ ਜੋ ਸਟੰਟ ਨੇ ਉਹ ਜਾਂ ਤਾਂ ਮਾਹਰਾਂ ਦੀ ਦੇਖ ਰੇਖ ਦੇ ਵਿੱਚ ਹੀ ਕੀਤੇ ਜਾਣ ਜਾਂ ਫਿਰ ਕੋਈ ਅਜਿਹਾ ਪ੍ਰਬੰਧ ਹੋਵੇ, ਜੇਕਰ ਇਹ ਸਟੰਟ ਕਰਨੇ ਵੀ ਹਨ, ਜਿਨ੍ਹਾਂ ਦੇ ਨਾਲ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਨਾ ਪਵੇ, ਕਿਉਂਕਿ ਅਜਿਹੇ ਸਟੰਟ ਕਰਦੇ ਹੋਏ ਲੋਕਾਂ ਦੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਾਂਦੀ। ਅਤੇ ਤੁਸੀਂ ਆਪਣੀ ਸਕਰੀਨ ਤੇ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਨੌਜਵਾਨ ਟਰੈਕਟਰ ਲੈ ਕੇ ਆਉਂਦਾ ਤੇ ਦੇਖਦੇ ਹੀ ਦੇਖਦੇ ਕਿਸ ਤਰ੍ਹਾਂ ਇਹ ਟਰੈਕਟਰ ਕੋਲ ਖੜ੍ਹੇ ਨੌਜਵਾਨ ਬੱਚੇ ਬਜ਼ੁਰਗਾਂ ਤੇ ਚੜ੍ਹਾ ਦਿੰਦਾ। ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਨਾ। ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੀਆਂ ਖੇਡਾਂ ਬੰਦ ਹੋਣੀਆਂ ਚਾਹੀਦੀਆਂ ਨੇ? ਤਾਂ ਕਮੈਂਟਾਂ ਦੇ ਵਿੱਚ ਯੈਸ ਜ਼ਰੂਰ ਟਾਈਪ ਕਰਕੇ ਕਮੈਂਟ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਖੇਡਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ, ਬੰਦ ਨਹੀਂ ਹੋਣੀਆਂ ਚਾਹੀਦੀਆਂ, ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਸੋ ਦੇਖੋ ਹੁਣ ਪੂਰੀ ਵੀਡੀਓ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਹੋਰ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਦੇ ਰਹਿਣ ਦੇ ਲਈ ਜਿਹੜੇ ਨਵੇਂ ਦੋਸਤ ਨੇ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਤੇ ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ Facebook page unlimited Gyan media ਨੂੰ ਲਾਈਕ ਫੋਲੋ ਕਰ ਲੈਣਾ।